ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਕਲਾਂ ਦੇ ਵਸਨੀਕ ਸੁਰਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਜਦ ਆਪਣੇ ਖੇਤਾਂ ਤੋਂ ਘਰ ਵਾਪਸ ਪਰਤ ਰਹੇ ਸਨ ਤਾਂ ਦੋ ਅਣਪਛਾਤੇ ਵਿਅਕਤੀ ਜੋ ਮੋਟਰਸਾਈਕਲ ਤੇ ਸਵਾਰ ਸਨ, ਸੁਰਿੰਦਰ ਸਿੰਘ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਸੁਰਿੰਦਰ ਸਿੰਘ ਜ਼ਮੀਨ ਤੇ ਡਿੱਗ ਜਾਂਦਾ ਹੈ। ਉਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਹਨ ਅਤੇ ਸੁਰਿੰਦਰ ਸਿੰਘ ਦੇ ਪਰਿਵਾਰ ਨੂੰ ਇਤਲਾਹ ਦਿੰਦੇ ਹਨ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਸੁਰਿੰਦਰ ਸਿੰਘ ਨੂੰ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਜਾਂਦਾ ਹੈ। ਮੁੱਢਲੀ ਜਾਂਚ ਤੋਂ ਬਾਅਦ ਸੁਰਿੰਦਰ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਡੇਰਾ ਬਾਬਾ ਨਾਨਕ ਪੁਲਿਸ ਚੌਂਕੀ ਮੌਕੇ ਤੇ ਪਹੁੰਚੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਅਗਲੀ ਕਾਰਵਾਈ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ਪ੍ਰੀਤ ਦੀ।
ਕਿੰਨਾ ਕੋ ਸਾਡੀ ਗੱਲਬਾਤ ਹੈ। ਕੋਈ ਗੱਲ ਰਾਤ ਨੂੰ ਪਾਣੀ, ਅੱਧੀ ਅੱਧੀ ਰਾਤ ਨੂੰ ਪਾਣੀ ਲਾਵੇ, ਸਾਰਾ ਝੋਨਾ ਲਾਇਆ 13 ਕਿੱਲੇ ਥਾਂ, ਕੋਈ ਗੱਲਬਾਤ ਨਹੀਂ ਰਾਤ ਨੂੰ।
ਪੁਲਿਸ ਮੌਕੇ ਤੇ ਪਹੁੰਚ?
ਹਾਂਜੀ, ਮੌਕੇ ਤੇ ਪਹੁੰਚੇ ਹਾਂ ਤੇ ਹੁਣ ਤੱਕ।
ਤੇ ਪੁਲਿਸ ਕੋਈ ਕਾਰਵਾਈ ਕਰੀ?
ਵੇਖੋ ਜੀ, ਹੁਣ ਵਜੇ ਸਹੀ ਹੈ, ਪੁਲਿਸ ਨਾਲ ਹੱਥ ਪੱਲਾ ਜੋੜਦਾ ਤੇ ਸਹੀ ਹੈ। ਵੇਖੋ, ਗਰੀਬ ਬੰਦਾ ਦਾ ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ, ਕੁੜੀ ਭੈਣ ਵੀ ਉਹਨਾਂ ਵਾਲੀ ਹੈ, ਨੌਜਵਾਨ ਹੈ ਉਹ। ਮੈਂ ਉਹਨੂੰ ਮਗਰ ਪਿਆ ਵੀ ਇਹਦਾ ਕਰਨਾ ਕਰ ਲਾ ਕਿ ਨਹੀਂ ਕਰ ਲਾ। ਅਹੇ ਅੱਜ ਮੈਂ ਕਿਹਾ ਸਿਆਲ ਚ ਕਰ ਦਿਆਂਗਾ, ਇਹਨੂੰ ਕਰ ਦਿਆਂਗਾ ਤੇ ਆਹ ਕੰਮ ਕਰ ਗਿਆ। ਹੁਣ ਇਹ ਤੋਂ ਦੇ ਪੈ ਗਏ ਤੇ ਇਹੋ ਜਿਹੇ ਕੰਮ ਮਹਾਰਾਜ ਔਰ ਮਾਂ ਇਹਦੇ ਨਾਲ ਦੀ ਨੂੰ ਮਰ ਜਾਣਾ ਕਿ ਨਹੀਂ, ਉਹ ਤੇ ਹੈ ਨਹੀਂ, ਉਹਦਾ ਦਿਲ ਅੱਗੇ ਰਵਾ ਪਿਆ ਵਾ। ਉਹਨੂੰ ਤਾਂ ਲਿਆਉਂਦੇ ਨਾ ਧੱਕੇ ਨਾਲ ਵੜ ਗਈ ਗੱਡੀ ਗੱਡੀ ਤੇ।
ਵਾਕਿਆ ਹੋਇਆ ਸਰ?
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸੁਖਵਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸ਼ਹਿਜ਼ਾਦਾ, ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪਤਾਲ ਲਿਆਂਦਾ ਇਹਨਾਂ ਨੂੰ, ਜਿੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ।
ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਹੋਏਗਾ, ਬਾਕੀ ਸਾਰੀ ਗੱਲਾਂ ਤਫਤੀਸ਼ ਦੇ ਸਾਹਮਣੇ ਆਏਗੀ।